ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਦੇਖਿਓ ਤੇ ਜਦੋਂ ਪ੍ਰੀਤ ਆਪਣੇ ਘਰ ਚਲੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਸ ਦੀ ਮੰਮੀ ਤੇ ਵਿੱਕੀ ਦੇ ਕੀ ਰਿਐਕਸ਼ਨ ਹੁੰਦੇ ਆ। ਵਿੱਕੀ ਤਾਂ ਮੌਜਾਂ ਦੇ ਨਾਲ ਆਪਣੀ ਮੰਮੀ ਕੋਲੋਂ ਗਰਮ-ਗਰਮ ਰੋਟੀਆਂ ਲਵਾ ਕੇ ਖਾਈ ਜਾ ਰਿਹਾ ਹੁੰਦਾ ਸੀ ਤੇ ਬਹੁਤ ਹੀ ਖੁਸ਼ ਸੀ ਕਿ ਪ੍ਰੀਤ ਪਤਾ ਨਹੀਂ ਕਿ ਕੀ ਕੀ ਲੈ ਕੇ ਆਵੇਗੀ ਸੌਣ ਦੇ ਸੰਧਾਰੇ ਦੇ ਵਿੱਚ। ਇਹ ਨਹੀਂ ਪਤਾ ਕਿ ਸ਼ਾਇਦ ਗੱਡੀ ਹੀ ਲੈ ਆਵੇ ਤੇ ਹੋਰ ਬਹੁਤ ਸਮਾਨ ਲੈ ਕੇ ਆਏਗੀ ਮੈਨੂੰ ਲੱਗਦਾ ਏ। ਤੇ ਉਸ ਦੀ ਮੰਮੀ ਕਹਿੰਦੀ, ਸਬਰ ਰੱਖ, ਕੋਈ ਗੱਲ ਨਹੀਂ, ਉਸਨੇ ਘਰ ਹੀ ਆ ਜਾਣਾ ਏ, ਕੋਈ ਗੱਲ ਨਹੀਂ, ਲੈ ਕੇ ਆਊਗੀ। ਪਰ ਉਹਨਾਂ ਨੂੰ ਆਏਂ ਸੀਗਾ ਕਿ ਪ੍ਰੀਤ ਰੁਕ ਕੇ ਆਏਗੀ, ਪਰ ਇਹ ਨਹੀਂ ਪਤਾ ਕਿ ਪ੍ਰੀਤ ਤਾਂ ਹੁਣ ਬਾਹਰ 'ਚ ਹੀ ਤੁਰੀ ਆ ਰਹੀ ਆ। ਤੇ ਵਿੱਕੀ ਆਪਣੀ ਮਾਂ ਨੂੰ ਕਹਿ ਰਿਹਾ ਕਿ ਮੰਮੀ, ਮੈਨੂੰ ਤਾਂ ਅੱਜ ਬਹੁਤ ਭੁੱਖ ਲੱਗੀ ਹੈ, ਤੂੰ ਜਲਦੀ ਜਲਦੀ ਰੋਟੀ ਬਣਾ ਤੇ ਤਿੰਨ ਚਾਰ ਰੋਟੀਆਂ ਮੈਂ ਅੱਜ ਵੱਧ ਖਾਣੀਆਂ ਏ। ਪਰ ਜਦੋਂ ਪ੍ਰੀਤ ਨੂੰ ਆਉਂਦੀ ਨੂੰ ਦੇਖ ਲੈਂਦਾ ਏ ਵਿੱਕੀ, ਤਾਂ ਉਸ ਦੇ ਮੂੰਹ ਚੋਂ ਤਾਂ ਰੋਟੀ ਬੁਰਕੀ ਡਿੱਗ ਹੀ ਪੈਂਦੀ ਹੈ ਤੇ ਰੋਟੀ ਵੀ ਨਹੀਂ ਖਾਧੀ ਜਾਂਦੀ ਉਸ ਤੋਂ, ਤੇ ਉਸਦੀ ਮਾਂ ਨੂੰ ਵੀ ਚੱਕਰ ਆਉਣ ਲੱਗ ਜਾਂਦੇ ਆ ਕਿ ਹਾਏ ਵੀ ਪ੍ਰੀਤ ਖਾਲੀ ਹੱਥ ਆ ਗਈ ਆ। ਉਹਨਾਂ ਦਾ ਜੋ ਸੁਪਨਾ ਸੀ ਕਿ ਪ੍ਰੀਤ ਬਹੁਤ ਕੁਛ ਲੈ ਕੇ ਆਊਗੀ, ਉਸ ਉੱਤੇ ਪਾਣੀ ਫਿਰ ਗਿਆ ਤੇ ਵਿੱਕੀ ਦੀ ਕੋਈ ਵੀ ਚਾਲ ਐਤਕੀ ਕਾਮਯਾਬ ਨਹੀਂ ਹੋਈ, ਕਿਉਂਕਿ ਪ੍ਰੀਤ ਕੁਛ ਵੀ ਨਹੀਂ ਲੈ ਕੇ ਆਈ। ਤੇ ਪ੍ਰੀਤ ਹੁਣ ਡਰਦੀ ਆਪਣੇ ਸਹੁਰਿਆਂ ਨੂੰ ਇਹ ਵੀ ਨਹੀਂ ਦੱਸਦੀ ਕਿ ਮੈਂ ਉੱਥੋਂ ਲੜ ਕੇ ਆਈ ਹਾਂ। ਤੇ ਪ੍ਰੀਤ ਦੀ ਮੰਮੀ ਨੂੰ ਵੀ ਚੱਕਰ ਆਉਣ ਲੱਗ ਪਏ, ਪਹਿਲਾਂ ਦੀ ਤਰ੍ਹਾਂ ਉਹ ਵੀ ਡਰਾਮੇ ਕਰਨ ਲੱਗ ਗਈ ਕਿ ਮੈਨੂੰ ਚੱਕਰ ਆ ਗਿਆ। ਅਸਲ ਵਿੱਚ ਗੱਲ ਇਹ ਸੀ ਕਿ ਉਸ ਨੂੰ ਤਾਂ ਚੱਕਰ ਆ ਗਿਆ ਸੀ ਕਿਉਂਕਿ ਉਹ ਹੁਣ ਉਸ ਨੂੰ ਪ੍ਰੀਤ ਖਾਲੀ ਹੱਥ ਵੇਖ ਲਈ ਸੀ ਕਿ ਪ੍ਰੀਤ ਨੇ ਕੁਛ ਵੀ ਨਹੀਂ ਲੈ ਕੇ ਆਂਦਾ। ਪਹਿਲਾਂ ਤਾਂ ਪ੍ਰੀਤ ਆਪਣੇ ਸਹੁਰਿਆਂ ਪੇਕਿਆਂ ਤੋਂ ਇੰਨਾ ਕੁਛ ਲੈ ਕੇ ਆਉਂਦੀ ਸੀ ਤੇ ਪਰ ਹੁਣ ਇਸ ਨੂੰ ਕੁਛ ਵੀ ਨਹੀਂ ਦਿੱਤਾ, ਤੇ ਉੱਪਰੋਂ ਇਸ ਦਾ ਭਰਾ ਅੱਜ ਕੋਈ ਛੱਡਣ ਵੀ ਨਹੀਂ ਆਇਆ, ਇਹ ਬਾਰ ਵਿੱਚੋਂ ਤੁਰੀ ਆਉਂਦੀ ਹੈ। ਤਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਉਸ ਦਾ ਭਰਾ ਕੰਵਲ ਬਾਰ ਵਿੱਚੋਂ ਮੁੜ ਗਿਆ ਪ੍ਰੀਤ ਨੂੰ ਛੱਡ ਕੇ, ਕਿਉਂਕਿ ਉਹ ਅੰਦਰ ਸੀ ਤੇ ਪ੍ਰੀਤ ਨੇ ਆਪਣੇ ਭਰਾ ਕੰਵਲ ਨੂੰ ਬਾਰ ਵਿੱਚੋਂ ਹੀ ਵਾਪਸ ਭੇਜ ਦਿੱਤਾ।